ਲਓ ਜੀ, ਜਿਹੜਾ ਅੱਜ ਵਾਹਣ ਲੈ ਕੇ ਆਏ ਆ, ਜਲਦੀ ਤੋਂ ਜਲਦੀ ਸੇਲ ਕਰਨਾ ਹੈ। ਐਨ ਆਰ ਆਈ ਵੀਰ ਦਾ ਵਾਹਣ ਹੈ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਧਿਆਨ ਨਾਲ ਦੇਖ ਲਿਓ, ਤੁਹਾਨੂੰ ਕੱਲੀ ਕੱਲੀ ਚੀਜ਼ ਦੱਸ ਦਿਆਂਗੇ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਪਲਾਟ ਦੀ ਐਡ ਕਰਾਉਣਾ ਚਾਹੁੰਦੇ ਹੋ, ਕਿਸੇ ਜ਼ਮੀਨ ਦੇ ਟੁਕੜੇ ਦੀ ਐਡ ਕਰਾਉਣਾ ਚਾਹੁੰਦੇ ਹੋ, ਸਾਡਾ WhatsApp number screen ਤੇ ਦਿੱਤਾ ਹੋਇਆ, ਦਿੱਤੇ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਲਿਓ। WhatsApp ਰਾਹੀਂ ਸਾਨੂੰ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਭੇਜ ਦਿਓ ਸਾਰੀ ਜਾਣਕਾਰੀ ਦੇ ਨਾਲ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਲਾ ਦਿਆਂਗੇ ਜੀ। ਤੇ ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ ਦਾ ਸੌਦਾ ਨਹੀਂ ਕਰ ਸਕਦੇ ਜੀ, ਠੀਕ ਹੈ ਜੀ। ਤੇ ਬਾਕੀ ਮਾਲਕਾਂ ਦਾ, ਜ਼ਮੀਨ ਵਾਲਿਆਂ ਦਾ ਨੰਬਰ ਐਂਡ ਤੇ ਦੇ ਦਿਆਂਗੇ ਤੁਹਾਡੇ ਨਾਲ ਸਾਰੀ ਜਾਣਕਾਰੀ ਦੇ ਨਾਲ। ਤੇ ਬਾਕੀ ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, ਠੀਕ ਹੈ ਜੀ। ਜ਼ਿਆਦਾ ਸਮਾਂ ਲੈਂਦੇ ਨਹੀਂ ਤੁਹਾਡਾ, ਵੀਡੀਓ ਤੇ ਆਪਾਂ ਕਰਦੇ ਹਾਂ ਗੱਲ। ਛੇ ਕਿੱਲੇ ਦਸ ਮਰਲੇ ਜ਼ਮੀਨ ਵਿਕਾਊ ਆਈ ਹੈ ਬਾਈ ਜੀ। ਛੇ ਕਿੱਲੇ ਤੇ ਦਸ ਮਰਲੇ, ਜਾਣੀ ਕਿ ਅੱਧੀ ਕਨਾਲ ਉੱਪਰ ਹੈ ਛੇ ਕਿੱਲਿਆਂ ਤੋਂ ਜ਼ਮੀਨ ਵਿਕਾਊ ਆਈ ਹੈ। ਤਕਸੀਮ ਟੱਕ ਹੈ ਬਾਈ ਜੀ, ਜਾਣੀ ਕਿ ਕਿਸੇ ਨਾਲ ਨਾ ਕੋਈ ਖਾਤਾ ਸਾਂਝਾ, ਨਾ ਕੋਈ ਮੋਟਰ ਦੀ ਵਿੱਚ ਹਿੱਸੇਦਾਰੀ ਹੈ, ਨਾ ਕਿਸੇ ਨਾਲ ਵਾਹਣ ਦਾ, ਨਾ ਪਹੀ ਦਾ, ਨਾ ਵੱਟ ਦਾ, ਕਿਸੇ ਨਾਲ ਕੋਈ ਰੌਲਾ ਨਹੀਂ। ਤਕਸੀਮ ਟੱਕ ਮਿਲੂਗਾ ਜੀ, ਵੀਹ ਦੀ ਮੋਟਰ ਮਿਲੂਗੀ, ਵੱਡਾ ਬੋਰ ਕੀਤਾ ਹੋਇਆ ਬਾਈ ਜੀ। ਇਨ ਫਿਊਚਰ ਤੁਸੀਂ ਹੋਰ ਵੀ ਵਧਾਉਣਾ, ਕੁਝ ਵੀ ਕਰਨਾ, ਉਹ ਹੋ ਜਾਊਗਾ। ਵੀਹ ਦੀ ਮੋਟਰ ਹੈ ਜੀ। ਚਾਰ ਕਿੱਲੇ ਵੱਡੇ ਰਾਹ ਤੇ ਮੱਥਾ ਲੱਗਦਾ, ਜਾਣੀ ਕਿ ਰਾਹ ਪਹੀ ਦਾ ਤੁਹਾਨੂੰ ਮੈਂ ਕਿਹਾ ਸੀ ਬਾਈ ਜੀ ਕੋਈ ਰੌਲਾ ਨਹੀਂ ਹੈਗਾ, ਵੱਡੇ ਰੋਡ ਤੋਂ ਤੁਸੀਂ ਆਪਦੇ ਵਾਹਣ ਦੇ ਵਿੱਚ ਆਉਂਦੇ ਹੋ। ਐਨ ਆਰ ਆਈ ਵੀਰ ਦਾ ਵਾਹਣ ਹੈ ਬਾਈ, ਜਲਦੀ ਤੋਂ ਜਲਦੀ ਵੇਚਣਾ, ਠੀਕ ਹੈ, ਜਲਦੀ ਤੋਂ ਜਲਦੀ ਵੇਚਣਾ ਬਾਈ ਇਹਨਾਂ ਨੇ। ਤੇ ਨੰਬਰ ਵੀ ਬਾਹਰ ਦਾ ਬਾਈ, ਕਾਲ ਕਰਨ ਦਾ ਸਮਾਂ ਵੀ ਮੈਂ ਤੁਹਾਨੂੰ ਦੱਸ ਦਿੰਦਾ। ਪਹਿਲਾਂ ਲੋਕੇਸ਼ਨ ਸੁਣ ਲਓ ਵੀ ਕਿੱਥੇ। ਏਰੀਆ ਮੋਗਾ, ਖੋਸਾ ਪਾਂਡਾ ਤੇ ਸਲੀਣਾ ਦੇ ਵਿਚਕਾਰ ਹੈ ਬਾਈ ਇਹ ਵਾਹਣ। ਮੋਗਾ ਤੋਂ ਨੌਂ ਕਿਲੋਮੀਟਰ ਪੈ ਜਾਂਦਾ। ਕਰੰਟ ਰਜਿਸਟਰੀ ਵਾਲਾ ਵਾਹਣ ਹੈ ਬਾਈ ਜੀ। ਫੋਨ ਕਰਨ ਦਾ ਜਿਹੜਾ ਸਮਾਂ ਬਾਈ, ਐਨ ਆਰ ਆਈ ਵੀਰ ਹੋਣ ਦੇ ਕਰਕੇ ਸ਼ਾਮ ਨੂੰ ਤਾਂ ਲਾ ਲਿਓ ਬਾਈ ਫੋਨ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ। ਸਵੇਰੇ ਜੇ ਗੱਲ ਕਰਨੀ ਹੈ ਬਾਈ ਜੀ, ਤੁਸੀਂ ਛੇ ਵਜੇ ਤੋਂ ਨੌਂ ਵਜੇ ਤੱਕ ਕਰ ਸਕਦੇ ਹੋ। ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਬਾਈ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵਧੀਆ ਵਾਹਣ ਹੈ ਬਾਈ, ਪੂਰੀ ਪ੍ਰੋਪਰ ਗੱਲਬਾਤ ਹੈ, ਤਕਸੀਮ ਟੱਕ ਹੈ, ਇੱਕ ਨੰਬਰ ਬੰਦੇ ਨੇ ਇੱਕ ਨੰਬਰ ਵਾਹਣ ਤੁਹਾਡੇ ਲਈ ਲੈ ਕੇ ਆਏ ਆ। ਤੇ ਬਾਕੀ ਨੰਬਰ ਦੇ ਦਿੱਤਾ ਗਿਆ ਬਾਈ ਜੀ, ਗੱਲਬਾਤ ਤੁਹਾਨੂੰ ਮੈਂ ਦੱਸ ਹੀ ਦਿੱਤਾ, ਇਹਨਾਂ ਨਾਲ ਕਰ ਲਿਓ, ਸਾਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਇਦਾਂ ਦੇ ਹੋਰ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਕੱਲ੍ਹ ਵਾਲੀ ਵੀਡੀਓ ਵੀ ਤੁਹਾਡੇ ਲਈ ਬਹੁਤ ਘੈਂਟ ਆਉਣ ਵਾਲੀ ਹੈ, ਇਸ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਵੀਡੀਓ ਮਿਸ ਨਾ ਹੋ ਸਕੇ। ਧੰਨਵਾਦ।